ਯਾਰ, ਆਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਵਿਆਹ ਦੀ ਹਰ ਰੋਜ਼ ਕੋਈ ਨਾ ਕੋਈ ਵੀਡੀਓ ਨਿਕਲ ਕੇ ਸਾਹਮਣੇ ਆ ਜਾਂਦੀ ਹੈ, ਤਾਂ ਲੋਕਾਂ ਦੇ ਵੱਲੋਂ ਸ਼ੇਅਰ ਕਰਕੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾਂਦੀ ਹੈ, ਤਾਂ ਅਲੱਗ-ਅਲੱਗ ਆਪਣੇ ਆਪਣੇ ਕਮੈਂਟ ਕੀਤੇ ਜਾਂਦੇ ਹਨ। ਤਾਂ ਉਸ ਤਰ੍ਹਾਂ ਹੀ ਇੱਕ ਇਹ ਵਿਆਹ ਦੇ ਵਾਲੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਲਾੜੀ ਨੇ ਪਹੁੰਚਦੇ ਸਾਰ ਹੀ, ਵਿਆਹ ਵਾਲੀ ਕੁੜੀ ਨੇ ਸੋਹਰੇ ਪਹੁੰਚਦੇ ਸਾਰ ਹੀ ਮਾਰੇ ਲਲਕਾਰੇ, ਚੀਕਾਂ, ਤਾਂ ਸਾਰੇ ਰਿਸ਼ਤੇਦਾਰ ਹੀ ਇੱਕਦਮ ਡਰ ਗਏ, ਤਾਂ ਦੇਖਦੇ ਹੀ ਰਹਿ ਗਏ। ਕੁੜੀ ਨੂੰ ਚਾਅ ਇੰਨਾ ਜ਼ਿਆਦਾ ਸੀ ਤਾਂ ਕਿ ਉਸਨੇ ਮਾਰ-ਮਾਰ ਲਲਕਾਰੇ ਸਾਰੇ ਰਿਸ਼ਤੇਦਾਰ ਹੀ ਝਾਕਣ ਲਾ ਦਿੱਤੇ। ਤਾਂ ਕਰਦੇ ਇਹ ਪਿਆਰੀ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ।
ਕਰ ਦੋ ਬਾਹਰ, ਕਰ ਦੋ ਦੁਬਾਰੇ। ਬੈਠੋ, ਬੈਠੋ। ਬੈਠ ਜਾਣ ਦੋ, ਬੈਠ ਜਾਣ ਦੋ, ਬੈਠ।
ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਕਰਨਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।